ਤੁਹਾਨੂੰ ਪਤਾ ਹੈ ਆਪਾਂ ਤੁਹਾਡੇ ਆਸ਼ਰਮ ਦਾ ਅੱਜ ਦੌਰਾ ਕਰਨ ਆਏ ਸੀਗੇ ਤੇ ਅਸੀਂ ਵੇਖਿਆ ਇਸ ਦੌਰਾਨ ਇਹ ਨੌਜਵਾਨ ਵੀਰ ਆਏ ਨੇ ਤੇ ਮਤਲਬ ਸਰ ਲੈ ਕੇ ਆਏ ਨੇ, ਤੇ ਇਹ ਕਿੱਥੋਂ ਆਏ ਨੇ ਤੇ ਕਿਸ ਹਾਲਾਤ 'ਚ ਮਿਲੇ ਨੇ?
ਸਦਰ ਥਾਣਾ ਤੋਂ ਭਾਜੀ ਤਿਲਕ ਰਾਜ ਜੀ ਪਹੁੰਚੇ ਹੈਗੇ ਆ, ਤੇ ਇਹ ਅਧੇੜੀ ਵਿਲੇਜ ਦੇ ਸਰਪੰਚ ਸਾਹਿਬ ਹੈ, ਇਹ ਲੈ ਕੇ ਆਏ ਆ ਇਹਨਾਂ ਨੂੰ ਨਾਲ। ਇਹਨਾਂ ਦੇ ਕਹਿਣੇ ਅਨੁਸਾਰ ਕਿ ਕੱਲ ਰਾਤ ਇਹ ਉੱਥੇ ਸਾਨੂੰ ਕੂੜੇ ਦੇ ਢੇਰਾਂ ਤੇ ਕੁਛ ਨਾ ਕੁਛ ਚੱਕ ਕੇ ਤੁਰਦਾ ਫਿਰਦਾ ਨਜ਼ਰ ਆਇਆ।
ਹਾਂਜੀ ਹਾਂਜੀ।
ਪਿੰਡ ਦਾ ਨਾ ਹੋਣ ਕਰਕੇ, ਕਿਉਂਕਿ ਬੰਦੇ ਪਹਿਚਾਨ ਲੈਂਦੇ ਹੈਗੇ ਆ।
ਹਾਂਜੀ ਹਾਂਜੀ।
ਤੇ ਕੋਸ਼ਿਸ਼ ਕੀਤੀ ਇਹਨਾਂ ਨਾਲ ਗੱਲਬਾਤ ਕਰਨ ਦੀ, ਬਟ ਇਹ ਹੁਣ ਵੀ ਹਜੇ ਵੀ ਗੱਲ ਨਹੀਂ ਬਾਤ ਕਰ ਨਹੀਂ ਰਹੇ ਆ।
ਹਾਂਜੀ।
ਮਤਲਬ ਕਿਸ ਫੀਲ ਹੋ ਰਿਹਾ ਕਿ ਕਾਫੀ ਜ਼ਿਆਦਾ ਡਿਪਰੈਸ਼ਨ 'ਚ ਜਾ ਚੁੱਕੇ ਆ ਤੇ ਇਹਨਾਂ ਨੂੰ ਟ੍ਰੀਟਮੈਂਟ ਦੀ ਲੋੜ ਆ।
ਹਾਂਜੀ।
ਤੇ ਬਾਕੀ ਇਹਨਾਂ ਦੇ ਦੱਸਣ ਅਨੁਸਾਰ ਕਿ ਇਹਨਾਂ ਦੇ ਕਾਫੀ ਜ਼ਿਆਦਾ ਮੈਟਡ ਹੇਅਰ ਸੀਗੇ, ਕਾਫੀ ਜੜਾਵਾਂ ਬਣੀਆਂ ਹੋਈਆਂ ਸੀ ਦਾੜੀ 'ਚ ਵੀ ਤੇ ਸਿਰ 'ਚ ਵੀ, ਵਾਲਾਂ 'ਚ ਵੀ, ਤੇ ਉਹ ਕਟਿੰਗ ਕਰਕੇ ਲਿਆਏ ਹੈਗੇ।
ਹਾਂਜੀ। ਹਾਂਜੀ।
ਤੇ ਪੈਰਾਂ 'ਚ ਕੀੜੇ ਪਏ ਹੋਏ ਸੀ ਪੈਰ 'ਚ, ਤੇ ਜ਼ਖਮ ਕਾਫੀ ਵੱਡਾ ਹੈਗਾ, ਡਿਟੋਰੀਏਟ ਹੋਇਆ ਹੋਇਆ।
ਹਾਂਜੀ। ਹਾਂਜੀ ਹਾਂਜੀ।
ਤੇ ਆਪਾਂ ਫਿਰ ਤੋਂ ਮੈਡੀਕਲ ਜੋ ਵੀ ਟ੍ਰੀਟਮੈਂਟ ਕਰਨ ਦੀ ਲੋੜ ਪਏਗੀ ਉਹ ਕਰਾਂਗੇ।
ਹਾਂਜੀ ਹਾਂਜੀ। ਕੀ ਅਸੀਂ ਇਹਨਾਂ ਨਾਲ ਇੱਕ ਵਾਰ ਗੱਲਬਾਤ ਕਰਕੇ ਦੇਖ ਸਕਦੇ ਹਾਂ?
ਜ਼ਰੂਰ ਜੀ, ਆਪ ਦੇਖੋ ਜੀ, ਜ਼ਰੂਰ।
ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
क्या करा मरा।
ਹਾਂਜੀ, ਆ ਦੇਖੋ ਤੁਸੀਂ ਟੀਵੀ 'ਚ ਆ ਰਹੇ ਹੋ, ਕੈਮਰੇ 'ਚ ਆ ਰਹੇ ਹੋ, ਬੋਲੋ ਸਤਿ ਸ਼੍ਰੀ ਅਕਾਲ, ਬੁਲਾਓ ਸਾਰਿਆਂ ਨੂੰ।
मरा।
ਜਿਵੇਂ ਕਿ ਤੁਸੀਂ ਦੇਖ ਰਹੇ ਹੋ ਹਨਾ, ਮਤਲਬ ਇਦਾਂ ਦੇ ਪੇਸ਼ੈਂਟਸ ਨੂੰ ਸੰਭਾਲਣਾ ਬਹੁਤ ਔਖਾ, ਪਰ ਸਲੂਟ ਆ ਇਸ ਆਸ਼ਰਮ ਨੂੰ, ਪ੍ਰਭ ਆਸਰਾ ਆਸ਼ਰਮ ਨੂੰ ਹਨਾ, ਜਾਂ ਇਸ ਸੰਸਥਾ ਨੂੰ ਸਲੂਟ ਆ ਜਿਹਦਾ ਦੇਣ ਅਸੀਂ ਕਦੇ ਸ਼ਾਇਦ ਦੇ ਹੀ ਨਹੀਂ ਸਕਦੇ। ਤੇ ਚਲੋ ਆਪਾਂ ਵੀਰ ਜੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜਿਹੜੇ ਇਹ ਨੌਜਵਾਨ ਵੀਰ ਨੂੰ ਲੈ ਕੇ ਆਏ ਨੇ। ਸਰਪੰਚ ਸਾਹਿਬ, ਤੁਹਾਨੂੰ ਇਹ ਕਿੰਨਾ ਹਾਲਾਤਾਂ 'ਚ ਮਿਲੇ ਨੇ ਤੇ ਕਿੱਥੋਂ ਮਿਲੇ ਨੇ?
ਸਾਨੂੰ ਰਾਤ ਮਿਲਿਆ ਹਨੇਰੇ 'ਚ ਜੀ।
ਹਾਂਜੀ।
ਤੇ ਹਾਲਾਤ ਬਹੁਤ ਮਾੜੇ ਸੀਗੇ ਇਹਨਾਂ ਦੇ।
ਹਾਂਜੀ।
ਤੇ ਬਹੁਤ ਗੰਦੇ ਕੱਪੜੇ, ਮਤਲਬ ਜ਼ਖਮ ਸੀਗਾ ਬਹੁਤ ਪੈਰ ਤੇ।
ਹਾਂਜੀ। ਹਾਂਜੀ ਹਾਂਜੀ।
ਤੇ ਸਵੇਰੇ ਅਸੀਂ ਇਹਨਾਂ ਨੂੰ ਮਤਲਬ ਨਲਾ ਧੋ ਕੇ ਥੋੜੀ ਕਟਿੰਗ ਵਗੈਰਾ ਕੀਤੀ ਇਹਨਾਂ ਦੀ।
ਹਾਂਜੀ ਹਾਂਜੀ। ਜਿਵੇਂ ਕਿ ਅਸੀਂ ਇਹਨਾਂ ਨਾਲ ਮੈਂ ਹੁਣ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹ ਕੋਈ ਸਹੀ ਤਰੀਕੇ ਨਾਲ ਰਿਸਪੌਂਸ ਨਹੀਂ ਦੇ ਰਹੇ ਹੈ ਨਾ, ਤੁਹਾਡੇ ਹਿਸਾਬ ਨਾਲ ਵੀ ਸ਼ਾਇਦ ਮੈਂਟਲੀ ਇਸ਼ੂ ਵੀ ਹੈ ਇਹਨਾਂ ਨੂੰ?
ਇਹ ਇਹਨਾਂ ਨੂੰ ਮੈਂਟਲੀ ਹੋਇਆ ਸੀਗਾ ਜੀ, ਨਹੀਂ ਕਿ ਜੇ ਚੰਗਾ ਭਲਾ ਬੰਦਾ ਢੇਰਾਂ ਤੇ ਕੌਣ ਫਿਰਦਾ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਭੁੱਖ ਦਾ ਸਤਾਇਆ ਹੋਇਆ ਸੀਗਾ ਜੀ।
ਹਾਂਜੀ।
ਤੇ ਉਹਦੇ ਕਰਕੇ ਫਿਰ ਅਸੀਂ ਸਾਨੂੰ ਲੱਗਿਆ ਜੀ ਥਾਣੇ ਨਾਲ ਸੰਪਰਕ ਕਰਿਆ ਸਰ ਨਾਲ।
ਹਾਂਜੀ ਹਾਂਜੀ।
ਤੇ ਅਸੀਂ ਇਹਨਾਂ ਨੂੰ ਉੱਥੇ ਲੈ ਕੇ ਆਏ ਜੀ ਥਾਣੇ।
ਹਾਂਜੀ ਹਾਂਜੀ।
ਤੇ ਉਹਨਾਂ ਦੀ ਮਦਦ ਨਾਲ ਅਸੀਂ ਇੱਥੇ ਪਹੁੰਚੇ ਹਾਂ ਜੀ। ਤੇ ਸਾਨੂੰ ਵਧੀਆ ਇੱਥੇ ਵੀ ਪ੍ਰਸ਼ਾਸਨ ਦੀ ਵਧੀਆ ਸਾਨੂੰ ਹੈਲਪ ਮਿਲੀ ਜੀ ਇੱਥੇ ਵੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਸੀਂ ਕਹਿੰਦੇ ਚਲੋ ਭਲਾ ਹੋ ਜਾਏ ਕਿਸੇ ਦਾ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਕਹਿ ਰਹੇ ਹੋ ਜੀ ਤੁਸੀਂ।
ਹਾਂਜੀ।
ਸਤਿ ਸ਼੍ਰੀ ਅਕਾਲ ਸਰ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹ ਰਹੇ ਹੋ ਜੀ?
ਸਰਪੰਚ ਸਾਹਿਬ ਜਿਹੜੇ ਅੰਧੇੜੀ ਪਿੰਡ ਤੋਂ ਹੈ, ਇਹ ਆਪਾਂ ਕੋਲ ਆਏ ਸੀ।
ਹਾਂਜੀ।
ਇਹਨਾਂ ਨੇ ਆਪਾਂ ਨੂੰ ਆਣ ਕੇ ਜੋ ਵੀ ਇਸ ਦੇ ਹਾਲਾਤਾਂ ਬਾਰੇ ਦੱਸਿਆ ਜੀ।
ਹਾਂਜੀ। ਹਾਂਜੀ ਹਾਂਜੀ।
ਇਸ ਦੇ ਸੰਬੰਧ ਵਿੱਚ ਮੈਂ ਮੁੱਖ ਅਫਸਰ ਥਾਣੇ ਨਾਲ ਉਹਨਾਂ ਹਾਲਾਤਾਂ ਬਾਰੇ ਸਾਨੂੰ ਜਾਣੂ ਕਰਵਾਇਆ।
ਹਾਂਜੀ ਹਾਂਜੀ।
ਫਿਰ ਇਹਨਾਂ ਦਾ ਮੈਡੀਕਲ ਕਰਵਾ ਕੇ ਤੇ ਇੱਕ ਡੀਡੀਆਰ ਵਗੈਰਾ ਪਾ ਕੇ ਤੇ ਅਸੀਂ ਇਹਨਾਂ ਦੇ ਸਪੁਰਦ ਕਰਨ ਵਾਸਤੇ ਆਏ ਜੀ।
ਹਾਂਜੀ ਹਾਂਜੀ।
ਹਾਂ।
ਸ਼ੁਕਰੀਆ ਸਰ।
ਓਕੇ ਜੀ।
ਹਾਂਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you ਜੀ, thank you.
ਤੇ ਮੈਮ, ਤੁਹਾਡਾ ਵੀ ਦੁਬਾਰਾ ਤੋਂ ਫਿਰ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡੇ, ਤੁਸੀਂ ਸਾਨੂੰ ਮੌਕਾ ਦਿੱਤਾ ਆਪਣੇ ਇਸ ਘਰ 'ਚ ਆਉਣ ਦਾ, ਤੇ ਤਾਂ ਜੋ ਅਸੀਂ ਇੱਥੋਂ ਦੀ ਕੀ ਕੰਡੀਸ਼ਨ ਆ ਜਾਂ ਪੇਸ਼ੈਂਟਸ ਦੀ ਕੀ ਕੰਡੀਸ਼ਨ ਆ ਜਾਂ ਇੱਥੋਂ ਦੇ ਕਿੱਦਾਂ ਦੇ ਹਾਲਾਤ ਨੇ, ਤਾਂ ਜੋ ਅਸੀਂ ਸਾਰੀ ਦੁਨੀਆ ਤੱਕ ਇਹ ਸੁਨੇਹਾ ਪਹੁੰਚਾਈਏ ਵੀ ਮਤਲਬ ਚਲੋ ਆਪਾਂ ਰਲ ਕੇ ਇਸ ਘਰ ਨੂੰ ਹੋਰ ਵੀ ਵੱਡਾ ਕਰੀਏ, ਇਸ ਘਰ ਦੀ ਜਿੰਨੀ ਤੋਂ ਜਿੰਨੀ ਜ਼ਿਆਦਾ ਅਸੀਂ ਮਦਦ ਕਰ ਸਕਦੇ।